ਭਾਜਪਾ ਆਗੂ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਹਮਲਾਵਰਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਅਤੇ ਭਾਜਪਾ ਆਗੂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪੁਰਾਣੀ ਰੰਜਿਸ਼ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ ਅਤੇ ਪਹਿਲਾਂ ਵੀ ਦੋਵਾਂ ਧਿਰਾਂ ਦੇ ਵਿੱਚ ਆਪਸੀ ਤਕਰਾਰ ਚੱਲਦੀ ਆ ਰਹੀ ਸੀ, ਪਰ ਗੱਲ ਇਸ ਕਦਰ ਤੱਕ ਪਹੁੰਚੇਗੀ ਕਿ ਹਮਲਾਵਰਾਂ ਦੇ ਵੱਲੋਂ ਨੌਜਵਾਨ ਦਾ ਕਤਲ ਕਰ ਦਿੱਤਾ ਜਾਵੇਗਾ, ਇਸ ਬਾਰੇ ਕਿਸੇ ਨੇ ਵੀ ਨਹੀਂ ਸੀ ਸੋਚਿਆ। ਜਿਵੇਂ ਹੀ ਪਰਿਵਾਰ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੇ ਘਰ ਦੇ ਜੀ ਦਾ ਕਤਲ ਕਰ ਦਿੱਤਾ ਗਿਆ, ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਪਰਿਵਾਰ ਦੇ ਜੀਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੈ। ਤਾਂ ਖਬਰ ਕਪੂਰਥਲਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਭਾਰਤੀ ਜਨਤਾ ਪਾਰਟੀ ਦੇ ਯੁਵਾ ਮੋਰਚਾ ਵਿੰਗ ਦੇ ਪ੍ਰਧਾਨ ਹਨੀ ਕੁਮਾਰ ਦਾ ਕਤਲ ਕਰ ਦਿੱਤਾ ਗਿਆ ਅਤੇ ਇਸ ਵਾਰਦਾਤ ਦੇ ਦੌਰਾਨ ਭਾਜਪਾ ਆਗੂ ਦੇ ਦੋ ਸਾਥੀ ਜੋ ਉਹਨਾਂ ਦੇ ਨਾਲ ਸਨ, ਉਹ ਵੀ ਗੰਭੀਰ ਜ਼ਖਮੀ ਦੱਸੇ ਜਾ ਰਹੇ ਹਨ, ਜਿਨ੍ਹਾਂ ਦਾ ਕਿ ਫਿਲਹਾਲ ਹਸਪਤਾਲ ਵਿਖੇ ਇਲਾਜ ਚੱਲ ਰਿਹਾ। ਪਰ ਉੱਥੇ ਹੀ ਪਰਿਵਾਰ ਨੇ ਇਲਾਕੇ ਦੇ ਹੀ ਕੁਝ ਨੌਜਵਾਨਾਂ ਤੇ ਇਹ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੇ ਵੱਲੋਂ ਹੀ ਸਾਡੇ ਘਰ ਦੇ ਜੀ ਦਾ ਕਤਲ ਕੀਤਾ ਗਿਆ। ਉਹਨਾਂ ਕਿਹਾ ਕਿ ਬੀਤੇ ਮਹੀਨੇ ਵੀ ਉਹਨਾਂ ਨੌਜਵਾਨਾਂ ਦੇ ਵੱਲੋਂ ਸਾਡੇ ਮੁੰਡੇ ਤੇ ਹਮਲਾ ਕੀਤਾ ਗਿਆ ਸੀ, ਪਰ ਹੁਣ ਇੱਕ ਵਾਰ ਫੇਰ ਉਹਨਾਂ ਨੇ ਅਜਿਹੀ ਵਾਰਦਾਤ ਨੂੰ ਹੀ ਅੰਜਾਮ ਦਿੱਤਾ ਅਤੇ ਉਸ ਦਾ ਕਤਲ ਕਰ ਦਿੱਤਾ। ਦੱਸ ਦਈਏ ਕਿ ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ ਅਤੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਭਾਈ, ਮੈਂ ਕਪੂਰਥਲੇ ਦੇ ਰਹਿਣ ਵਾਲੀ ਹਾਂ ਤੇ ਸੁਲਤਾਨਪੁਰ ਸਾਡੇ ਸਹੁਰੇ ਆ।
ਕੀ ਨਾਮ ਤੁਹਾਡਾ?
ਮੇਰਾ ਰਜਨੀ, ਵਾਈਫ ਆਫ ਦੀਪਕ ਕੁਮਾਰ।
ਕੀ ਘਟਨਾ ਹੋਈ ਹੈ?
ਤੇ ਘਟਨਾ, ਮੇਰੇ ਦੇਵਰ ਨੂੰ ਹੁਣੇ ਅਸੀਂ ਆਏ ਸੀਗੇ ਫੰਕਸ਼ਨ ਤੋਂ ਸੁਲਤਾਨਪੁਰ ਤੇ ਖਾਣਾ ਰੱਖਣ ਆਏ ਤੇ ਸਿਲੰਡਰ ਤੇ ਉਦਾਂ ਹੀ ਉਹ ਤਿੰਨ ਪੰਜ ਜਣੇ ਮੁੰਡੇ ਨਾ ਗੱਡੀ ਵਿੱਚ ਇਹਦੀ ਰੈਕਿੰਗ ਕਰਨ ਲੱਗ ਪਏ। ਮੈਨੂੰ ਪਤਾ ਲੱਗਾ ਕਿ ਨੰਨੂ ਉਹ ਗੱਡੀ ਵਿੱਚ ਵਾ। ਕਹਿੰਦੇ ਵੀ ਭਾਬੀ, ਉਹਨਾਂ ਨੂੰ ਛੱਡੋ, ਤੁਸੀਂ ਰੋਟੀ ਰੋਟੀ ਰੱਖੋ, ਪਾਪਾ ਦਾ ਸਿਲੰਡਰ ਰੱਖ ਦਿਓ। ਅਸੀਂ ਸਿਲੰਡਰ ਰੱਖ ਕੇ ਗਏ ਤੇ ਇਹਦਾ ਲਾਸਟ 'ਚ ਮੈਨੂੰ ਫੋਨ ਆਇਆ, ਭਾਬੀ ਛੇਤੀ ਘਰ ਚੱਲੋ, ਤੁਸੀਂ ਇਕੱਲੇ ਆ, ਨਾਲ ਬੇਟਾ ਛੋਟਾ ਵਾ ਤੇ ਤੁਸੀਂ ਆਰਾਮ ਨਾਲ ਪਹੁੰਚੋ। ਕਹਿੰਦਾ ਵੀ ਪਿੱਛੇ ਮੈਨੂੰ ਖਤਰਾ ਲੱਗਣ ਡਿਆ ਵਾ। ਜਾਨੂੰ ਉਸ ਤੋਂ ਬਾਅਦ ਇਹਦਾ ਫੋਨ ਚੱਕਿਆ ਨਹੀਂ। ਨਾਲ ਹੀ ਉਹ ਪੰਜ ਜਣੇ ਮੁੰਡੇ ਇਹਦੇ ਨਾਲ ਸਾਰੇ ਇਹਦੇ ਮਗਰ ਲੱਗ ਗਏ ਔਰ ਇਹ ਵੈਸੇ ਵੀ ਇਹਦੀ ਆਵਾਜ਼ ਬੰਦ ਹੋ ਗਈ, ਜਦ ਫੋਨ ਮੈਨੂੰ ਚੱਕਿਆ ਹੀ ਨਹੀਂ ਤੇ ਮੈਨੂੰ ਟੈਨਸ਼ਨ ਹੋ ਗਈ ਵੀ ਇਹ ਫੋਨ ਕਿਉਂ ਨਹੀਂ ਚੱਕ ਰਿਹਾ। ਤੇ ਦੋ ਮੁੰਡੇ ਜਿਹੜੇ ਇਹਦੇ ਨਾਲ ਸੀ, ਉਹਨਾਂ ਦੇ ਕਾਫੀ ਪੇਟ ਪੂਟ ਚ ਕਰਚਾਂ ਮਾਰੀਆਂ ਉਹਨਾਂ ਨੇ ਤੇ ਉਹ ਡਡਵਿੰਡੀ ਪਹੁੰਚ ਗਏ ਮੇਰੇ ਤੋਂ ਪਹਿਲਾਂ, ਕਿਉਂਕਿ ਮੈਂ ਐਕਟਿਵਾ ਤੇ ਸੀ, ਉਹ ਮੋਟਰਸਾਈਕਲ ਤੇ ਸੀ। ਇਹ ਪਿੱਛੇ ਹੀ ਉਹਨਾਂ ਨੇ ਸਿੱਟ ਲਿਆ ਮੰਡੀ ਵਿੱਚ, ਸੁਲਤਾਨਪੁਰ ਮੰਡੀ 'ਚ, ਤੇ ਇਹਦੇ ਪਿੱਛੇ ਜਦ ਵੀ ਵਾਰ ਕਰਕੇ ਕਿਰਚਾਂ ਮਾਰੀਆਂ ਔਰ ਉਹਨਾਂ ਨੂੰ ਧਮਕੀ ਭਰੀਆਂ, ਇਹਨਾਂ ਨੇ ਰਿਕਾਰਡਿੰਗਾਂ ਵੀ ਭੇਜੀਆਂ। ਇਹ ਅੱਜ ਤੋਂ ਹਫ਼ਤਾ ਕੁ ਪਹਿਲਾਂ।
ਰਿਕਾਰਡਿੰਗਾਂ ਕਦੋਂ ਭੇਜੀਆਂ ਸੀ?
ਮੈਂ ਇਹਨਾਂ ਨੂੰ ਹਫ਼ਤਾ ਕੁ ਰੋਕਿਆ, ਮੈਂ ਕਿਹਾ ਕੋਈ ਨਹੀਂ ਪੁੱਤ, ਜੇ ਸਾਨੂੰ ਕੁਝ ਕਹਿੰਦੇ ਕੋਈ ਗੱਲ ਨਹੀਂ, ਪਰ ਆਪਾਂ ਨਹੀਂ ਕਿਸੇ ਨਾਲ ਹੀ ਲੜਨਾ ਹੁਣ, ਬਸ ਠੀਕ ਆ, ਖਤਮ ਹੋ ਗਈ ਕਹਾਣੀ, ਅਸੀਂ ਕਿਸੇ ਨਾਲ ਲੜਨਾ ਨਹੀਂ। ਉਹਨਾਂ ਨੇ ਇਹ ਕਿਹਾ ਕਿ ਅਸੀਂ ਤੈਨੂੰ ਜਾਨੋਂ ਮਾਰਾਂਗੇ ਔਰ ਤੈਨੂੰ ਛੱਡਣਾ ਨਹੀਂ, ਨੰਨੂ ਨੂੰ ਤੇ ਬੰਟੀ ਨੂੰ, ਜਿਹਦਾ ਨਾਮ ਅਜੇ ਕੁਮਾਰ ਆ, ਦੋਨਾਂ ਨੂੰ। ਉਹਦੇ ਵੀ ਪੇਟ 'ਚ ਕਿਰਚਾਂ ਮਾਰੀਆਂ ਔਰ ਇਹਨੂੰ ਤਾਂ ਖਤਮ ਹੀ ਕਰਕੇ ਮੰਡੀ 'ਚ ਸਿੱਟ ਦਿੱਤਾ ਜੀ।
ਇਸ ਤੋਂ ਪਹਿਲਾਂ ਕਿੰਨੇ ਕੁ ਚਿਰ ਪਹਿਲਾਂ ਲੜਾਈ ਹੋਈ ਸੀ ਇਹਨਾਂ ਦੀ?
ਇਹਨਾਂ ਦੀ ਅੱਜ ਤੋਂ ਮਹੀਨਾ, ਹਾਂਜੀ, ਮਹੀਨੇ ਦੇ ਵਿੱਚ ਤਿੰਨ ਵਾਰੀ।
ਮਹੀਨਾ ਹੋ ਗਿਆ ਭਾਈ।
ਤੇ ਵਜ੍ਹਾ ਰੰਜਿਸ਼ ਹੈ ਕੀ ਸੀ ਇਹਨਾਂ ਦੀ ਆਪਸ?
ਵਜ੍ਹਾ ਰੰਜ ਮਹੱਲੇ 'ਚ ਹੀ ਹੈ ਜੀ, ਸਿਰਫ ਇਹਦੀ ਹੁਣ ਮਤਲਬ ਕਿ ਵਧੀਆ ਪਾਉਂਦਾ ਖਾਂਦਾ, ਉਹਨਾਂ ਕੋਲ ਬਰਦਾਸ਼ਤ ਨਹੀਂ ਹੁੰਦਾ। ਉਹਨਾਂ ਨੂੰ ਇਹ ਆ ਵੀ ਮਹੱਲੇ ਦੇ ਨੌਜਵਾਨ ਪੰਜ ਮੁੰਡੇ ਆ ਜੀ, ਇੱਕ ਕਾਈ, ਇੱਕ ਲੱਲਾ, ਲੱਲੇ ਦਾ ਭਰਾ ਦਾ ਨਾਮ ਨਵੀਨ, ਗੌਤਮ ਤੇ ਗਗਨ ਬਾਬਾ।
ਮਹੱਲੇ ਦੇ ਨੌਜਵਾਨਾਂ ਨੇ ਹਮਲਾ
ਇਹ ਮਤਲਬ ਕਿ ਦਿੰਦੇ ਸੀ ਕਸ਼ਿਸ਼ ਹੁਣੀ ਇਹਨੂੰ ਧਮਕੀਆਂ ਵੀ ਅਸੀਂ ਤੈਨੂੰ ਮਾਰ ਦੇਣਾ, ਰਿਕਾਰਡਿੰਗਾਂ ਆਉਂਦੀਆਂ ਸਾਡੇ ਕੋਲ ਆ।
ਮਤਲਬ ਪੰਜ ਸੱਤ ਨੌਜਵਾਨ ਸੀਗੇ।
ਹਾਂਜੀ, ਉਹਨਾਂ ਨੇ ਮੇਰਾ ਪੁੱਤ ਮਾਰਤਾ।
ਹੁਣ ਕੀ ਮੰਗ ਕਰਦੇ ਹੋ ਜੀ?
ਅਸੀਂ ਇਨਸਾਫ ਚਾਹੁੰਦੇ ਆ ਜੀ, ਸਾਡਾ ਪੁੱਤ ਚਲਾ ਗਿਆ, ਸਾਨੂੰ ਇਨਸਾਫ ਚਾਹੀਦਾ ਵਾ, ਕਿਉਂਕਿ ਅਸੀਂ ਪੁਲਿਸ ਕੋਲ ਪਹਿਲਾਂ ਹੀ ਇਹਦੀ ਕੰਪਲੇਂਟ ਦਿੱਤੀ ਹੋਈ ਸੀ, ਪਰਚਾ ਕਰਾਇਆ ਹੋਇਆ ਸੀਗਾ।
ਸੀ ਸਿਆਸਤ ਦੇ ਵਿੱਚ ਵੀ ਪੈਰ ਰੱਖਦਾ ਸੀ ਮੁੰਡਾ?
ਹਾਂਜੀ, ਇਹ ਜੀ ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਦੇ ਵਿੱਚ ਵੀ ਇਹਦੇ ਨਾਲ ਕਾਫੀ ਸੀਗਾ, ਮੁੰਡਿਆਂ ਨਾਲ ਪ੍ਰਧਾਨ ਸੀਗਾ। ਇਹਦੀ ਬਹੁਤ ਵਧੀਆ ਸਭ ਨਾਲ ਬਣੀ ਹੋਈ ਸੀਗੀ, ਪਰ ਇਹਨਾਂ ਨੇ ਥੋੜੇ ਦਿਨਾਂ ਦੇ ਵਿੱਚ, ਇੱਕ ਮਹੀਨੇ ਦੇ ਵਿੱਚ ਵਿੱਚ ਹੀ ਪਤਾ ਨਹੀਂ ਇਹਨਾਂ ਨੇ ਮਤਲਬ ਕਿ ਕੀ ਉਹਨੂੰ ਧਮਕੀਆਂ ਇਹ ਉਹ, ਉਹਦੇ ਹੱਥ ਤੇ ਕੱਟ ਦਿੱਤਾ। ਅਸੀਂ ਉਹਦਾ ਆਪਰੇਸ਼ਨ ਕਰਾਇਆ ਹੱਥ ਦਾ, ਫਿਰ ਇਹਨੂੰ ਮੈਂ ਕਿਹਾ ਤੂੰ ਰੈਸਟ ਕਰ, ਕੋਈ ਗੱਲ ਨਹੀਂ, ਬਾਅਦ ਚ ਦੇਖੀ ਜਾਊਗੀ। ਬਟ ਉਹਨਾਂ ਨੇ ਕਿਹਾ, ਇਹਨੂੰ ਧਮਕੀਆਂ ਫੋਨ ਤੇ ਭੇਜਦੇ ਸੀ, ਅਸੀਂ ਤੈਨੂੰ ਮਾਰ ਦੇਣਾ, ਅਸੀਂ ਤੈਨੂੰ ਮਾਰ ਦੇਣਾ। ਅੱਜ ਨਨਾਣ ਘਰ ਫੰਕਸ਼ਨ ਸੀ, ਅਸੀਂ ਸੁਲਤਾਨਪੁਰ ਆ ਗਏ, ਅਸੀਂ ਇਹਦੇ ਡੈਡੀ ਨੂੰ ਰੋਟੀ ਦੇਣੀ ਆਏ ਜੀ, ਹੋਰ ਸਾਨੂੰ ਕੁਛ।
ਉਸ ਤੋਂ ਬਾਅਦ ਅੱਜ ਪਹਿਲੇ ਦਿਨ ਹੀ ਆਏ ਲੜਾਈ?
ਹਾਂਜੀ, ਇਹ ਸਾਡੇ ਮਗਰ, ਹਾਂਜੀ, ਨਹੀਂ, ਇਹ ਦੋ ਵਾਰੀ ਆਏ, ਬਟ ਇਹ ਮਗਰ ਲੱਗਦੇ ਸੀ ਨਾ, ਤੇ ਇਹ ਮਤਲਬ ਗੇੜੇ ਕੱਢਦੇ ਮੇਰੇ ਵੀ ਆਲੇ ਦੁਆਲੇ।
ਅੱਜ ਇੱਕ ਜੀ ਦਾਣਾ ਮੰਡੀ ਜਿਹੜੀ ਸੁਲਤਾਨਪੁਰ ਆ, ਉੱਥੇ ਹਨੀ ਕੁਮਾਰ ਤੇ ਉਹਦਾ ਇੱਕ ਦੋਸਤ ਅਜੇ ਕੁਮਾਰ ਤੇ ਜਿਹੜਾ ਇਹ ਤਿੰਨੇ ਜਣੇ ਜਿਹੜੇ ਹੈਗੇ ਸੀ ਸੈਦਾ ਮਹੱਲੇ ਦੇ ਰਹਿਣ ਵਾਲੇ ਨੇ। ਤੇ ਇਹ ਜਦੋਂ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀ ਤੇ ਇਹਨਾਂ ਦੇ ਉੱਤੇ ਪੁਰਾਣੀ ਹੀ ਇਹਨਾਂ ਦੀ ਇੱਕ ਲੜਾਈ ਝਗੜਾ ਹੋਇਆ ਸੀ ਪਹਿਲਾਂ ਵੀ, ਤੇ ਉਹ ਜਿਹੜੇ ਦੋਸ਼ੀ ਹੈਗੇ ਨੇ ਉਹਨਾਂ ਨੇ ਇਹਨਾਂ ਤੇ ਹਮਲਾ ਕਰਤਾ, ਉਹ ਵੀ ਜਿਹੜੇ ਸੈਦਾ ਮਹੱਲੇ ਦੇ ਨੇ, ਜਿਹਦੇ ਵਿੱਚ ਜਿਹੜਾ ਹੈਗਾ ਆ ਹਨੀ ਕੁਮਾਰ, ਉਹਦੀ ਮੌਕੇ ਤੇ ਮੌਤ ਹੋ ਗਈ ਆ। ਤੇ ਜਿਹੜੇ ਦੂਜੇ ਦੋਨੇ ਹੈਗੇ ਨੇ ਅਜੇ ਤੇ ਜਿਹੜਾ ਹੈਗਾ ਅਮਨਪ੍ਰੀਤ ਸਿੰਘ, ਉਹਨਾਂ ਦੇ ਸੱਟਾਂ ਲੱਗੀਆਂ ਨੇ ਤੇ ਉਹ ਸਿਵਲ ਹਸਪਤਾਲ ਜਿਹੜੇ kapurthala ਦਾਖਲ ਨੇ। ਇਹਦੇ 'ਚ ਅਸੀਂ ਹੁਣ ਇਹਨਾਂ ਦੇ ਵਾਰਸਾਂ ਦੇ ਬਿਆਨ ਲਿਖ ਕੇ ਜਿਹੜਾ ਹੈਗਾ ਆ ਉਹ ਕੇਸ ਰਜਿਸਟਰ ਕਰ ਰਹੇ ਹਾਂ। ਜਿਹੜੇ ਦੋਸ਼ੀ ਉਹਨਾਂ ਨੂੰ ਫੜਨ ਲਈ ਵੀ ਅਸੀਂ ਪੁਲਿਸ ਪਾਰਟੀਆਂ ਲਾਤੀਆਂ ਨੇ। ਆਸ ਹੈ ਅਸੀਂ ਇਹਨਾਂ ਨੂੰ ਰਾਤੋਂ ਰਾਤ ਗ੍ਰਿਫਤਾਰ ਕਰ ਲਾਂਗੇ।
ਦੱਸਿਆ ਜਾ ਰਿਹਾ ਕਿ ਜਿਹੜਾ ਨੌਜਵਾਨ ਜਿਹਦੀ ਡੈਥ ਹੋਈ ਹੈ, ਉਹ ਭਾਰਤੀ ਜਨਤਾ ਪਾਰਟੀ ਦਾ ਵੀ ਕੋਈ ਨੁਮਾਇੰਦਾ ਸੀ।
ਹਾਂ, ਦੱਸ ਰਹੇ ਨੇ ਜੀ ਵੀ ਇਹ ਹੈਗੇ ਨੇ ਬੀਜੇਪੀ ਇਹਦਾ ਕੋਈ ਹੈਗੇ ਨੇ ਯੂਥ ਪ੍ਰਧਾਨ ਹੈਗੇ ਨੇ। ਮਰਡਰ ਤਾਂ ਕਿਸੇ ਦਾ ਵੀ ਹੁੰਦਾ ਤਾਂ ਉਹਦਾ ਸਾਨੂੰ ਸੀਰੀਅਸ ਹੋ ਕੇ ਲੈਣਾ ਹੀ ਪੈਂਦਾ। ਅਸੀਂ ਇਸ ਕਰਕੇ ਜਲਦੀ ਹੀ ਇਹਨੂੰ ਜਿਹੜਾ ਹੈਗਾ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ 'ਚ ਭੇਜ ਦਾਂਗੇ।